ਲਓ ਜੀ, ਤੁਹਾਨੂੰ ਅੱਜ ਪਿੰਡ ਦੀ ਸੈਰ ਕਰਾਉਂਦੇ ਆਂ ਅੱਜ। ਪਿੰਡ ਸੰਘੇ ਜਗੀਰ, ਕੀ ਮਾਹੌਲ ਦਾ। ਇੱਧਰ ਕੱਦੂ ਹੋਇਆ ਪਿਆ ਐ ਚੌਂ ਖੱਤਿਆਂ 'ਚ ਬਾਬੇ ਚੁੱਪ ਸ਼ਾਹ ਜੀ ਦੇ ਨਾਲ, ਤੇ ਇੱਧਰ ਝੋਨਾ ਸਾਰਾ ਲੱਗਾ ਹੋਇਆ ਆ। ਹਵਾ ਚੱਲਦੀ ਆ। ਤੁਹਾਨੂੰ ਹੁਣ ਬਾਕੀ ਪਿੰਡ ਵਿੱਚ ਦਿਖਾਉਂਦੇ ਆ ਸਾਰਾ ਮਾਹੌਲ। ਲਓ ਜੀ, ਆਹ ਪਿੰਡ ਦੀ ਮੇਨ ਐਂਟਰੀ ਆ, ਮਾਹੌਲ ਦਿਖਾਉਂਦੇ ਤੁਹਾਨੂੰ। ਆਹ ਪੁਲੀ ਆ, ਖਸਤਾ ਹਾਲਤ ਆ, ਕੋਈ ਟਰੱਕ ਟਰੁੱਕ ਲੰਘ ਗਿਆ ਤੇ ਆਹ ਜਿਹੜੀ ਆ ਇਹ ਬੱਸ ਬਹਿ ਜਾਣੀ ਆ ਤੇ ਸਾਡਾ ਜਿਹੜਾ ਇੱਥੇ ਬਾਥਰੂਮ ਆ ਉਹ ਢਹਿ ਜਾਣਾ। ਤੁਹਾਨੂੰ ਇੱਥੇ ਸੁੰਡੀਆਂ, ਸੱਪ, ਕੀੜੇ ਮਕੌੜੇ, ਡੱਡੂ, ਮੱਛੀਆਂ, ਕੱਛੂ ਦੇਖਣ ਨੂੰ ਵਾਧੂ ਮਿਲਣਗੇ। ਤੇ ਇੱਥੋਂ ਯਾਰ ਸਮੈਲ ਬਹੁਤ ਆਉਂਦੀ ਆ। ਇਹ ਪਿੰਡ ਦੀ ਮੇਨ ਐਂਟਰੀ ਆ। ਆਹ ਜ਼ਮੀਨ ਲਿੱਤਰਾਂ ਵਾਲਿਆਂ ਦੀ ਆ ਤੇ ਉਹਨਾਂ ਨੇ ਸਾਰਾ ਇਹ ਉਹ ਧੁਰ ਤੱਕਰ ਪੂਰਨਾ ਆ ਸਾਲ ਦੇ ਵਿੱਚ ਵਿੱਚ। ਇਹ ਪਿੰਡ ਦੀ ਮੇਨ ਐਂਟਰੀ ਆ ਤੇ ਆਹ ਬਹੁਤ ਪੁਰਾਣਾ ਦਰਖਤ ਆ ਜੋ ਮੇਰੇ ਦਾਦੇ ਨੇ ਲਾਇਆ ਸੀਗਾ। ਇਹ ਜੀ ਪਿੰਡ ਦੀ ਮੇਨ ਐਂਟਰੀ। ਆਹ ਜਿਹੜੇ ਆ ਬੂਟੇ ਬਾਬਾ ਚੁੱਪ ਸ਼ਾਹ ਜੀ ਦੇ ਮੇਲੇ ਤੇ ਮਿਲੇ ਸੀ ਪਿਛਲੇ ਸਾਲ, ਉਹ ਲਾਏ ਹੋਏ ਆ। ਆਹ ਆਪਣਾ ਘਰ ਵਾ, ਆਪਾਂ ਬੂਟਿਆਂ ਨਾਲ ਬਹੁਤ ਪਿਆਰ ਕਰਦੇ ਆਂ। ਤੇ ਉਹ ਦੇਖੋ ਬੂਟੇ ਲਾਏ ਹੋਏ। ਬੱਲੇ ਭਾਜੀ, ਇਹ ਬੰਦਾ ਪਛਾਣ ਲਓ, ਨਵੇਂ ਪਿੰਡ ਦਾ ਆ ਭਾਜੀ ਆਪਣਾ। ਅੱਜ ਜੱਸੜ ਕਾ ਘਰ ਵਾ। ਆਇਆ ਰੋਬੀ, ਆਇਆ, ਆਇਆ ਮੇਰਾ ਭਰਾ। ਤੁਹਾਨੂੰ ਪਿੰਡ ਦੀ ਸਾਰੀ ਗੇੜੀ ਤੇ ਲਾ ਕੇ ਦਿਖਾਉਣੀ ਆ, ਵੀਡੀਓ ਲੰਬੀ ਹੋ ਜਾਣੀ ਆ। ਹੈਂ? ਨਹੀਂ ਬਣਾਵਾਂਗੇ, ਨਹੀਂ ਨਹੀਂ, ਸਾਰਿਆਂ ਨੇ ਦੇਖਣੀ ਆ। ਤੂੰ ਕਾਹਤੋਂ, ਤੂੰ ਪਿੱਛੇ ਹੋ ਜਾ। ਹਾਂ, ਆਹ ਆਪਣੇ ਚਾਚਾ, ਹਾਂਜੀ, ਆਹ ਆਪਣੇ ਚਾਚਾ ਸੰਤੋਖ। ਸਤਿ ਸ਼੍ਰੀ ਅਕਾਲ ਚਾਚਾ ਜੀ। ਹੋਰ ਕਿੱਦਾਂ, ਠੀਕ ਆ? ਮੈਂ ਕਿਹਾ ਵੀਡੀਓ ਬਣਾ ਕੇ ਪਾ ਦਈਏ ਨਾ, ਬਾਹਰ ਵੀ ਸਾਰੇ ਦੇਖ ਲੈਣਗੇ ਪਿੰਡ ਨੂੰ, ਜਿਹੜੇ ਯਾਦ ਕਰਦੇ ਜਿਹੜੇ ਪਿੰਡ ਨੂੰ ਨਾ। ਹਾਂਜੀ, ਇਹ ਆਪਣੇ ਸੀਗੇ ਸੰਤੋਖ ਚਾਚਾ ਜੀ, ਲੰਬੜਦਾਰ ਪਿੰਡ ਦੇ, ਬਹੁਤ ਵਧੀਆ ਇਨਸਾਨ ਆ। ਲਓ ਜੀ, ਆਪਾਂ ਇੱਥੇ ਆ ਗਏ ਆਂ ਆਰਮੀ ਸ਼ਹੀਦ ਸਰਦਾਰ ਬੇਅੰਤ ਸਿੰਘ ਰੰਧਾਵਾ ਮਿੰਨੀ ਪਾਰਲੀਮੈਂਟ। ਇੱਥੇ ਪਹਿਲਾਂ ਦਰਖਤ ਹੁੰਦਾ ਸੀ ਬਹੁਤ ਵੱਡਾ ਬੋਹੜ, ਤੇ ਚਲੋ ਉਹ ਪੱਟ ਦਿੱਤਾ। ਇੱਥੇ ਬਹੁਤ ਵਧੀਆ ਬਹਿਣ ਨੂੰ ਬਣਾ ਤਾ, ਫਰਸ਼ ਲਾ ਤੀ, ਬਟ ਤੁਹਾਨੂੰ ਪਤਾ ਹੀ ਆ ਸੱਥਾਂ ਵਿੱਚ ਅੱਜ ਕੱਲ੍ਹ ਕੌਣ ਬਹਿੰਦਾ ਹੈ ਨਾ। ਪਿੰਡ ਦੇ ਵਿੱਚ ਨੂੰ ਨਹੀਂ ਆਣਾ ਨਾ ਰੋਬੀ ਆਪਾਂ।
ਬਣਾਉਣੀਆਂ ਪੈਣੀਆਂ ਪਿੰਡ ਦੀਆਂ ਵਿੱਚੋਂ ਦੀ ਗਲੀਆਂ ਵੀ।
ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ।
ਹਾਂ, ਉੱਥੇ ਅੱਧਾ ਗਾਣਾ ਉਹ ਲਾ ਦੇ।
ਹਾਂ, ਉਹ ਆਹ ਕਲੀਆਂ ਦੇਖ ਕਿੰਨੀਆਂ ਵਧੀਆ ਲਾਈਆਂ ਨਾ।
ਸਹੀ ਗੱਲ ਆ, ਵਾਕਈ ਬਹੁਤ ਵਧੀਆ ਲਾਈਆਂ। ਪਿੰਡ ਮੇਰਾ ਸੋਹਣਾ ਬਹੁਤ ਆ, ਇੱਦਾਂ ਦੀ ਗੱਲ ਨਹੀਂ। ਜਿੱਥੇ ਮੈਂ ਨੈਗੇਟਿਵ ਗੱਲਾਂ ਕਰਦਾ ਪਿੰਡ ਦੀਆਂ, ਉੱਥੇ ਮੈਂ ਪੋਜ਼ੀਟਿਵ ਵੀ ਬਹੁਤ ਕਰਦਾ। ਸਾਡੇ ਪਿੰਡ ਜਿਹੜਾ ਹੈ ਨਾ, ਉਹ ਸੋਹਣਾ ਵੀ ਬਹੁਤ ਆ। ਕੋਈ ਗੱਲ ਨਹੀਂ, ਹਰੇਕ ਪਿੰਡ ਵਿੱਚ ਕੋਈ ਹੈ।
ਪਿੰਡ ਦੀ ਯਾਦਗਾਰੀ ਖੜ੍ਹੀ ਆ। ਇਹ ਸਾਡੇ ਪਿੰਡ ਦੀਆਂ ਸਵਾਰੀਆਂ ਢੋ ਲੈਂਦੇ ਨਕੋਦਰ ਤੋਂ।
ਆਵਾਜ਼ ਰਿਕਾਰਡ ਹੁੰਦੀ ਵਿੱਚ ਮਾਮਾ। ਤੇ ਆਹ ਆਪਣੇ ਉਹ ਭੂੰਡ ਖੜਾ ਆ। ਚਲੋ ਫੇਰ ਵੀ ਵਧੀਆ, ਸਾਡੇ ਪਿੰਡ ਦੀ ਇੱਕ ਗਰੰਟੀ ਆ, ਅਮਲੀ ਜਿੰਨੇ ਵੀ ਹੋਣਗੇ ਮਾੜਾ ਮੋਟਾ ਚਲੋ ਹੈ ਨਾ, ਇੱਦਾਂ ਨਹੀਂ ਕਦੀ ਕਦੀ ਇਹ 'ਚੋਂ ਜੇ ਕੋਈ ਲੋਹਾ ਕੱਢ ਕੇ ਲੈ ਗਿਆ ਜਾਂ ਕੋਈ ਕਿੱਦਾਂ ਹੈ ਨਾ। ਪਰ ਹੁਣ ਇੱਦਾਂ ਨਾ ਹੋਵੇ ਕਿ ਮੈਂ ਇਹ ਦੱਸ ਦਿੱਤਾ ਕਿ ਕੀ ਪਤਾ ਉਹਨਾਂ ਨੂੰ ਪਤਾ ਨਾ ਹੋਵੇ ਕਿ ਇੱਥੇ ਟੈਂਪੂ ਖੜਾ, ਹੁਣ ਮੈਂ ਦੱਸ ਦਿੱਤਾ ਕਿ ਮੈਂ ਵੀਡੀਓ ਬਣਾ ਲਈ, ਕੱਲ੍ਹ ਨੂੰ ਉਹ ਚੱਕ ਲੈ ਜਾਣਾ ਨਾ। ਚਲੋ ਕੋਈ ਗੱਲ ਨਹੀਂ। ਤੇ ਇਹ ਆਪਣਾ ਯਾਦਗਾਰੀ ਟੈਂਪੂ ਆ, ਅੰਕਲ ਚਲਾਉਂਦੇ ਹੁੰਦੇ ਸੀ ਬਲਬੀਰ, ਤੇ ਉਹਨਾਂ ਨੇ ਹੁਣ ਖਰੇ ਟੈਂਪੂ ਚਲਾਉਣਾ ਛੱਡ ਦਿੱਤਾ ਹੈ ਤੇ ਬਹੁਤ ਟਾਈਮ ਚਲਾਇਆ ਉਹਨਾਂ ਨੇ, ਅਸੀਂ ਛੋਟੇ ਛੋਟੇ ਹੁੰਦੇ ਸੀਗੇ। ਇੱਧਰ ਦੇਖੋ ਬਿਜਲੀ ਦੇ ਖੰਭੇ 'ਤੇ ਗਲੋ ਦੀ ਬੇਲ ਚੜ੍ਹੀ ਹੋਈ ਆ।
ਆਹ ਕਿੱਦਾਂ ਫਾਲਤੂ ਬਣਿਆ ਆਪਣਾ।
ਇਹ ਆ ਪਤਾ ਨਹੀਂ ਕਿੱਦਾਂ ਹਨਾ ਰੂੜੀ ਜਿਹੀ ਬਣੀ ਆ।
ਰੂੜੀ ਨਹੀਂ, ਤੇਰੀ ਵੀਡੀਓ
ਹਾਂ, ਆਹ ਨਿੱਕੀ ਮੋਟਰ ਆ, ਇੱਥੇ ਬੜਾ ਨਹਾਤੇ ਅਸੀਂ।
ਚੱਲ ਫਿਰ ਸਿੰਗਰ ਦਾ ਨਾਂ ਲੈ ਦੀ, ਇੱਥੇ ਘਰ ਆਉਣਾ।
ਲੋਕਾਂ ਨੇ ਕਹਿਣਾ ਖਰੇ ਸ਼ਦਾਈ ਹੋਇਆ ਇਹ, ਕੈਮਰਾ ਇਹ ਚੱਕੀ ਫਿਰਦਾ।
ਨਹੀਂ, ਸਿੰਗਰ ਦਾ ਨਾਂ ਲੈ ਹੁਣ, ਇੱਥੇ ਆ ਘਰ ਆ।
ਕਿਹੜਾ?
ਜਿਹੜਾ ਆ ਕਿਹੜਾ ਸਾਲਾ ਸਿੰਗਰਾਂ ਦੀ।
ਆਹ ਆਪਣੇ ਜਿਹੜੇ ਸਿੰਗਰ ਆ ਸਰਫੂ ਸਦੀਕ ਜੀ, ਉਹਨਾਂ ਦਾ ਘਰ ਵਾ, ਬਹੁਤ ਵਧੀਆ ਸਿੰਗਰ ਵਾ। ਤੇ ਇੱਕ ਤੁਹਾਨੂੰ ਅੰਕਲ ਨਾਲ ਮਿਲਾਉਣਾ ਆ, ਉਹ ਅੱਗੇ ਬੈਠੇ ਬਜ਼ੁਰਗ ਪਿੰਡ ਵਿੱਚ ਮੈਨੂੰ ਲੱਗਦਾ ਸ਼ਾਇਦ ਸਭ ਤੋਂ ਨਾਲੋਂ ਜ਼ਿਆਦਾ ਉਮਰ ਵਾਲੇ ਇਹੀ ਆ। ਹੈਂ, ਕੋਈ ਗੱਲ ਨਹੀਂ।